ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੀ ਹਾਂ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ, ਤੰਦਰੁਸਤ ਹੋਣਗੇ, ਚੜ੍ਹਦੀ ਕਲਾ ਵਿੱਚ ਹੋਣਗੇ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਣਗੇ। ਹਾਂਜੀ, ਇਹ ਦੁਪਹਿਰ ਦਾ ਟਾਈਮ ਹੋਇਆ ਵਾ ਸੀ, ਇਹ ਨਾ ਤਿੰਨ ਕੁ ਵਜੇ ਵੇ ਸੀ। ਆਪਾਂ ਉਰੇ ਨਾ ਕੱਪੜੇ ਧੋ ਰਹੇ ਸੀ। ਹੱਥਾਂ ਨਾਲੇ ਧੋ ਲਾਣੇ ਹੁੰਦੇ ਆ ਆਪਾਂ ਕੱਪੜੇ, ਮਸ਼ੀਨ 'ਚ ਨਹੀਂ ਪਾਉਂਦੇ ਹੈਗੇ ਕਿ ਰੋਜ਼-ਰੋਜ਼ ਹੁੰਦੇ ਨੇ ਨਾ, ਡੇਲੀ ਰੋਜ਼ ਹੀ ਨਿਕਲਦੇ ਨੇ ਕੱਪੜੇ, ਤਾਂ ਕਰਕੇ ਆਪਾਂ ਹੱਥਾਂ ਨਾਲੇ ਘਚੱਲ ਦੇਣੇ ਹੁੰਦੇ ਆ। ਕਈ ਵਾਰੀ ਦਿਹਾੜੀ 'ਚ ਤਾਂ ਦੋ ਦੋ ਸੂਟ ਹੋ ਜਾਂਦੇ ਨੇ। ਚਲੋ ਆਪਾਂ ਐਂ ਹੁੰਦਾ ਵੀ ਚਲੋ ਹੱਥਾਂ ਨਾਲ ਘਚੱਲ ਕੇ ਸੁੱਕਣੇ ਪਾ ਦੇਣੇ ਹੁੰਦੇ, ਕਿਹੜਾ ਬਾਹਲੇ ਗੰਦੇ ਹੁੰਦੇ ਨੇ। ਆਪਾਂ ਤਾਂ ਹੀ ਇੱਥੇ ਹੁਣ ਗਰਮੀ ਗਰਮੀ ਤਾਂ ਆਪਾਂ ਹੱਥਾਂ ਨਾਲੇ ਕੱਪੜੇ ਧੋਣੇ ਹੁੰਦੇ ਆ, ਬਸ ਧੋ ਕੇ ਸੁੱਕਣੇ ਪਾ ਦੇਣੇ। ਕਦੇ ਕੀ ਕਹਿਣਾ ਜੇ ਮਸ਼ੀਨ ਲਾ ਤੀ, ਅੱਬਲਾ ਤਾਂ ਹੁਣ ਮੈਂ ਲਾਉਂਦੀ ਨਹੀਂ ਹੈਗੀ ਮਸ਼ੀਨ। ਬਸ ਐਂ ਹੁੰਦਾ ਹੁੰਦਾ ਵੀ ਚਲ ਗਰਮੀ ਵਾਲੀ ਨੇ, ਵੀ ਚੱਲ ਗਰਮੀ ਜਿਹੀ ਆਈ ਵੀ ਹੁੰਦੀ ਹੈ ਵੀ ਚੱਲ ਤਾਂ ਕਰਕੇ ਆਪਾਂ ਸੂਟ ਡੇਲੀ ਦੇ ਡੇਲੀ ਰੋਜ਼ ਹੀ ਨਿਕਲ ਜਾਂਦਾ। ਆਪਾਂ ਨਾ ਤਾਂ ਹੀ ਹੱਥਾਂ ਨਾਲ ਲੱਗੇ ਵੇ ਆ ਧੋਣ ਕੱਪੜੇ। ਅੱਜ ਨਾ ਏਕਮਜੋਤ ਬੈਠਾ ਅੰਦਰ ਪੜ੍ਹ ਰਿਹਾ ਸੀ, ਸਕੂਲ ਦਾ ਕੰਮ ਕਰ ਰਿਹਾ ਸੀ। ਸਵੇਰੇ ਟਾਈਮ ਟਾਈਮ ਨਹੀਂ ਲੱਗਿਆ ਹੈਗਾ, ਫਿਰ ਮੈਂ ਕਿਹਾ ਚੱਲ ਦੁਪਹਿਰ ਨੂੰ ਉਹ ਕਰ ਲਾਂਗੇ ਆਪਾਂ, ਵੀ ਧੋ ਲਾਂਗੇ, ਤਾਂ ਕਰਕੇ ਮੈਂ ਇੱਥੇ ਫਿਰ ਉੱਧਰ ਮੇਰੀ ਨਾ ਚੁੱਲ੍ਹੇ ਪਰ ਨਾ ਦਾਲ ਧਰੀ ਵੀ ਸੀ। ਚੁੱਲ੍ਹੇ 'ਤੇ ਮੈਂ ਮਿੱਸੀ ਦਾਲ ਧਰੀ ਤੀ ਅੱਜ, ਮੂੰਗੀ ਮਿੱਸੀ, ਘੋਟਵੇਂ ਛੋਲਿਆਂ ਦੀ ਦਾਲ, ਰਾਜਮਾਹਾਂ ਦੀ। ਇਹ ਨਾ ਆਪਾਂ ਨੇ ਚੁੱਲ੍ਹੇ 'ਤੇ ਧਰਤੀ 'ਤੇ ਅੱਗ ਮਚਾ ਕੇ ਆਪਾਂ ਨੇ ਫਿਰ ਮਿੱਠੀ ਮਿੱਠੀ ਅੱਗ ਪਰ ਰਿੱਝੀ ਜਾਂਦੀ ਹੁੰਦੀ ਹੈ। ਆਪਾਂ ਹੁਣ ਇਹ ਧੋ ਤੇ ਕੱਪੜੇ ਧੋ ਕੇ ਨਾ ਆਪਾਂ ਇੱਥੇ ਕੱਪੜੇ ਪਾਉਣ ਲੱਗ ਗਏ ਸੀ ਸੁੱਕਣੇ।
ਮੈਂ ਚੱਲ ਨਾਲ ਦੀ ਨਾਲ ਆਪਾਂ ਆਪਣਾ ਤਾਰ ਪਰ ਸੁੱਕਣੇ ਪਾ ਦੇਣੇ, ਕਿ ਸੁੱਕ ਜਾਂਦੇ ਨੇ ਇਹ, ਫਿਰ ਸੁੱਕੀ ਜਾਂਦੇ ਨੇ। ਹੁਣ ਤਾਂ ਚੱਲ ਧੁੱਪਾਂ ਨਿਕਲਦੀ ਹੈ। ਚਲੋ ਜਦ ਬਰਸਾਤ ਤੀ, ਜਦ ਮੀਂਹ ਪੈਂਦੇ ਸੀ, ਜਦ ਘੱਟ ਸੁੱਕਦੇ ਸੀ, ਹੁਣ ਤਾਂ ਸੁੱਕੀ ਜਾਂਦੇ ਨੇ ਕੱਪੜੇ। ਕੱਲ੍ਹ ਤੱਕ ਐਨ ਵਧੀਆ ਸੁੱਕ ਜਾਣੇ ਨੇ, ਸਵੇਰ ਨੂੰ ਆਪਾਂ ਤਾਰ ਕੇ ਰੱਖ ਲਾਂਗੇ ਤਾਰ ਪਰੋਂ। ਨੁੱਚੜੀ ਜਾਣਗੇ ਹੁਣ ਇੱਥੇ ਹਵਾ ਲੱਗੀ ਜਾਂਦੀ ਹੁੰਦੀ ਹੈ, ਤਾਂ ਕਰਕੇ ਆਪਾਂ ਇੱਥੇ ਪਾ ਦੇਣੇ ਹੁੰਦੇ ਹਾਂ। ਆਪਾਂ ਕੋਠੇ ਪਰ ਨਹੀਂ ਪਾਉਂਦੇ ਹੈਗੇ। ਉੱਥੇ ਫਿਰ ਮੈਨੂੰ ਐਂ ਹੁੰਦਾ ਹੁੰਦਾ ਵੀ ਚਲੋ ਹੈ ਨਾ ਵੀ ਸ਼ਾਮ ਨੂੰ ਚੱਲ ਕੱਪੜੇ ਕਾਹਨੂੰ ਪਾਉਣੇ ਨੇ, ਤਾਂ ਕਰਕੇ ਮੈਂ ਉੱਥੇ ਨਹੀਂ ਪਾਉਂਦੀ ਹੈਗੀ। ਸ਼ਾਮ ਨੂੰ ਆਪਾਂ ਇਹ ਫਿਰ ਤਾਰ ਕੇ ਰੱਖ ਦਿੰਦੇ ਨੇ, ਕਈ ਵਾਰੀ ਪਏ ਵੀ ਰਹਿੰਦੇ ਨੇ, ਚਲੋ ਆਪਾਂ ਤਾਰ ਕੇ ਵੀ ਰੱਖ ਦਿੰਦੇ ਹਾਂ। ਐਂ ਹੁੰਦਾ ਵੀ ਚਲੋ ਜਦ ਆਠਰ ਜਾਂਦੇ ਨੇ ਫਿਰ ਤਾਰ ਦੇਣੇ ਹੁੰਦੇ ਹਾਂ। ਆਪਾਂ ਨਾ ਇੱਧਰ ਆ ਗਏ ਸੀ ਪਸ਼ੂਆਂ ਕੰਨੀ, ਫਿਰ ਕੱਪੜੇ ਕੁੱਪੜੇ ਪਾ ਕੇ ਮੈਂ ਕਿਹਾ ਵੀ ਚੱਲ ਆਪਾਂ ਪਸ਼ੂਆਂ ਨੂੰ ਨਾ ਕੱਖ ਪੱਠੇ ਪਾ ਦਈਏ, ਤਾਂ ਕਰਕੇ ਆਪਾਂ ਉਰੇ ਲੱਗੇ ਸੀ ਕੱਖ ਪੱਠੇ ਪਾਉਣ। ਇਹ ਨਾ ਜਿਹੜਾ ਖੁਰਲੀ ਦੇ ਵਿੱਚ ਬਚਿਆ ਵਾ ਅਚਾਰ ਹੁੰਦਾ ਆਪਣਾ ਨਾ, ਉਹ ਨਾ ਮੈਂ ਸਿੰਬਰਦਾ ਨਹੀਂ ਹੁੰਦੀ ਆ ਚੰਗੀ ਤਰ੍ਹਾਂ, ਸਿੰਬਰ ਕੇ ਖੁਰਲੀ ਇਹਦੇ ਵਿੱਚ ਨਾ ਜਿਹੜਾ ਬਚਿਆ ਵਾ ਹੁੰਦਾ ਅਚਾਰ ਉਹ ਆਪਾਂ ਟੋਕਰੇ 'ਚ ਪਾ ਲੈਣੇ, ਜਿਹੜੇ ਛਿਲਕੇ ਜਿਹੇ ਹੁੰਦੇ ਨੇ ਉਹ ਆਪਾਂ ਕੂੜੇ 'ਚ ਸੁੱਟ ਦੇਣੇ, ਕਿ ਉਹ ਖਾਂਦੀਆਂ ਨਹੀਂ ਨਾ ਹੈਗੀ, ਛਿਲਕੇ ਜਿਹੇ ਰਹਿ ਜਾਂਦੇ ਨੇ, ਤਾਂ ਕਰਕੇ ਆਪਾਂ ਫਿਰ ਉਹਨੂੰ ਕੂੜੇ 'ਚ ਸੁੱਟ ਦੇਣੇ ਹੁੰਦੇ ਆ। ਕਈ ਵਾਰੀ ਜੇ ਨਾ ਵੀ ਸਾਫ਼ ਕਰੀਏ ਇਹਨੂੰ ਖੁਰਲੀ ਨੂੰ, ਉੱਕਣੀ ਛਿਲਕੇ ਜਿਹੇ ਪਏ ਹੀ ਰਹਿੰਦੇ ਨੇ। ਫਿਰ ਮੈਨੂੰ ਐਂ ਹੁੰਦਾ ਹੁੰਦਾ ਵੀ ਚਲੋ ਸਵੇਰੇ ਟਾਈਮ ਨਹੀਂ ਆਪਾਂ ਮਤਲਬ ਜਿਨੀ ਕਿ ਸਾਫ਼ ਕਰਦੇ ਖੁਰਲੀ, ਕਿ ਉਹ ਸਾਫ਼ ਹੀ ਹੁੰਦੀ ਆ, ਆਹ ਟਾਈਮ ਆਪਾਂ ਫਿਰ ਖੁਰਲੀ ਸਾਫ਼ ਕਰ ਦੇਣੇ ਹੁੰਦੇ ਆ। ਤਾਂ ਕਰਕੇ ਮੈਨੂੰ ਐਂ ਹੁੰਦਾ ਵੀ ਚਲੋ ਹੈ ਨਾ ਵੀ ਆਪਣਾ ਜਿਹੜਾ ਅਚਾਰ ਬਚਿਆ ਵਾ ਹੁੰਦਾ ਉਹ ਆਪਾਂ ਫਿਰ ਮਤਲਬ ਜਿਨੀ ਕਿ ਉਹ ਕੱਢ ਕੇ ਆਪਾਂ ਫਿਰ ਪਾ ਦੇਣੇ ਹੁੰਦੇ ਆ। ਇੱਕ ਟੋਕਰਾ ਰੱਖ ਲੈਣੀ ਹੁੰਦੀ ਆ ਫਿਰ ਮੈਂ, ਇੱਕ ਟੋਕਰਾ ਮੈਂ ਤਾਂ ਰੱਖ ਲੈਣੀ ਹੁੰਦੀ ਆ ਵੀ ਚਲੋ ਆਪਾਂ ਕੱਢ ਕੇ ਉੱਪਰ ਪਾ ਦਾਂਗੇ ਇਹਨਾਂ ਨੂੰ ਨਾ, ਫਿਰ ਦਾਣੇ ਫੱਕੇ ਪਰ ਪਾ ਦੇਣੇ ਹੁੰਦੇ ਆਪਾਂ ਅਚਾਰ। ਚਲੋ ਮੈਨੂੰ ਐਂ ਹੁੰਦਾ ਹੁੰਦਾ ਵੀ ਚਲੋ ਦਾਣੇ ਫੱਕੇ ਪਰ ਪਾਇਆ ਵਾ ਉੱਪਰ ਮਤਲਬ ਅਚਾਰ ਤਾਜ਼ਾ ਪਾ ਦੇਣੇ ਹੁੰਦੇ ਆ, ਫਿਰ ਇਹ ਜਿਹੜਾ ਇੱਕ ਟੋਕਰਾ ਬਚ ਜਾਂਦਾ ਬਾਸੀ, ਫਿਰ ਆਪਾਂ ਇਹਨਾਂ ਪਰ ਅਚਾਰ ਪਰ ਉੱਪਰ ਨਵੇਂ ਅਚਾਰ 'ਤੇ ਪਾ ਦੇਣੇ ਹੁੰਦੇ ਆ। ਫਿਰ ਇਹ ਵੀ ਐਂ ਆ ਵੀ ਚਲੋ ਦਾਣੇ ਦੇ ਲਾਹੇ ਨਾਲ ਫਿਰ ਇਹ ਖਾ ਲੈਂਦੀਆਂ ਨੇ ਇਹ, ਜੇ ਥੱਲੇ ਪਿਆ ਰਹਿ ਜਾਵੇ ਅਚਾਰ ਇਹ ਬਾਸੀ ਫਿਰ ਇਹ ਖਾਂਦੀਆਂ ਨਹੀਂ ਹੈਗੀਆਂ। ਫਿਰ ਮੈਨੂੰ ਐਂ ਹੁੰਦਾ ਵੀ ਚੱਲ ਹੈ ਨਾ ਵੀ ਜੇ ਨਾ ਖਾਧਾ ਇਹਨਾਂ ਨੇ ਅਚਾਰ ਵੀ ਉੱਲੀ ਲੱਗ ਜਾਊਗੀ, ਤਾਂ ਕਰਕੇ ਆਪਾਂ ਉੱਪਰੇ ਨਵਾਂ ਅਚਾਰ ਪਾ ਕੇ ਫਿਰ ਉੱਪਰੇ ਮਤਲਬ ਇਹ ਜਿਹੜਾ ਬਾਸੀ ਅਚਾਰ ਹੁੰਦਾ ਪਾ ਦੇਣੇ ਆ, ਫਿਰ ਦਾਣੇ ਫੱਕੇ ਨਾਲ ਖਾ ਲੈਂਦੀਆਂ ਨੇ।
ਏਕਮ ਏਕਮਜੋਤ ਵੀ, ਏਕਮਜੋਤ ਏਕਮਜੋਤ ਲਿਆਂਦਾ ਅਚਾਰ ਪੁੱਤ?
ਹਾਂ ਮੰਮੀ, ਲਿਆਂਦਾ।
ਅੱਛਾ, ਚਲੋ ਹੁਣ ਇਹ ਅਚਾਰ ਵੀ ਲਿਆਏ ਆਪਣਾ ਹੈ ਨਾ, ਲਿਆ ਕੇ ਆਪਣਾ ਅਚਾਰ ਬਾਹਰ ਰੇਹੜੀ ਖੜ੍ਹੀ ਆਪਣਾ, ਹੁਣ ਤਾਰ ਲਾਂਗੇ ਅਚਾਰ ਚੂਰ। ਚਲੋ ਸਾਜਰੇ ਲਿਆਂਦਾ, ਨਹੀਂ ਫਿਰ ਨਾ ਧੁੱਪ ਮਤਲਬ ਨਾ ਜ਼ਿਆਦੇ ਮਤਲਬ ਉਹ ਹੋ ਜਾਂਦਾ ਵੀ ਮਤਲਬ ਨਾ ਜਿਨੀ ਕਿ ਜ਼ਿਆਦਾ ਕੁਵੇਲਾ ਹੋ ਜਾਂਦਾ, ਤਾਂ ਕਰਕੇ ਨਾ ਫਿਰ ਸਾਜਰੇ ਲਿਆਉਂਦੇ ਨੇ ਅਚਾਰ। ਏਕਮਜੋਤ ਨੂੰ ਵੱਧ ਰਹਿੰਦਾ ਵੀ ਚੱਲ ਸਾਜਰੇ ਲਿਆਉਣਾ ਆਪਾਂ ਅਚਾਰ, ਤਾਂ ਹੀ ਲਿਆਇਆ ਸੀ ਅਚਾਰ।
ਹਾਂਜੀ, ਆਪਾਂ ਇੱਥੇ ਦਾਲ ਧਰੀ ਵੀ ਸੀ ਮਿੱਸੀ, ਚੁੱਲ੍ਹੇ ਪਰੇ ਰੱਖੀ ਵੀ ਤੀ ਮੈਂ ਮੈਂ ਚੱਲ ਹੌਲੀ ਹੌਲੀ ਰਿੱਝੀ ਜਾਊਗੀ। ਉਹ ਟਾਈਮ ਤਾਂ ਖਾਸਾ ਲੱਗ ਜਾਂਦਾ, ਫਿਰ ਚਲੋ ਬਣ ਕੇ ਬਹੁਤ ਵਧੀਆ ਬਣਦੀ ਹੈ ਦਾਲ ਵੈਸੇ ਇਹ। ਕਿਉਂ ਆਪਾਂ ਨਾ ਇੱਥੇ ਚੁੱਲ੍ਹੇ ਪਰੇ ਬਣਾਉਣੇ ਹੁੰਦੇ ਆ, ਮਤਲਬ ਵਧੀਆ ਲੱਗਦੀ ਆ ਬਣਾਈ ਵੀ ਪਤੀਲੇ 'ਚ ਦਾਲ, ਤਾਂ ਕਰਕੇ ਮੈਂ ਪਤੀਲੇ 'ਚ ਹੀ ਦਾਲ ਬਣਾਉਣੀ ਹੁੰਦੀ ਆ। ਬਸ ਹੁਣ ਅੱਗ ਮਚਾ ਦੂੰਗੀ, ਮਿੱਠੀ ਮਿੱਠੀ ਅੱਗ ਪਰ ਰਿੱਝੀ ਜਾਊਗੀ ਇਹ ਦਾਲ। ਹਾਂਜੀ, ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਧੰਨਵਾਦ।